ਵਿੱਚ ਖਿਆਲਾਂ ਹਜ਼ੂਰ ਵਸਾ, ਦਮ ਦਮ ਦੇ ਨਾਲ ਸਾਹਿਬ ਧਿਆ। ਕਰ ਚੇਤਾ ਚਿੰਤਨ ਇਉਂ ਪੱਕਾ, ਕਿ ਖਾਲੀ ਕੋਈ ਨਾ ਜਾਵੇ ਸਾਹ। ਹਰ ਦਮ ਉੱਤੇ ਲਾ ਮੋਹਰ ਇਲਾਹੀ, ਚੁੱਕ ਅਸਲ ਖਜ਼ਾਨੇ ਪਾ। ਕਿਉਂਕਿ ਇਹ ਦਮਾਂ ਹੀ ਹਸ਼ਰ ਦੇ ਰੋਜ਼ ਅਮਨ ਨੇ ਹੋਣੇ ਤੇਰੇ ਗਵਾਹ, ਨੇ ਹੋਣੇ ਤੇਰੇ ਗਵਾਹ। Tu Sat Akhand Jot ਚੈਨਲ ਤੇ ਪ੍ਰੋਗਰਾਮ ਸੁਘੜ ਵਿਚਾਰ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਇਸ ਸੁਘੜ ਵਿਚਾਰ ਪ੍ਰੋਗਰਾਮ ਵਿੱਚ ਮੇਰੇ ਬੋਲਣ ਦਾ ਪਹਿਲੂ ਹੈ ਹਿਸਾਬ ਸਾਹਾਂ ਦਾ। ਸਾਡੇ ਸਾਹ ਇੱਕ ਰਾਸ ਹਨ ਜੋ ਅਸੀਂ ਆਪਣੀ ਤਮਾਮ ਜ਼ਿੰਦਗੀ ਵਿੱਚ ਇਨਵੈਸਟ ਕਰਦੇ ਹਾਂ। ਇਹ ਸਾਡੀ ਜ਼ਿੰਦਗੀ ਦੀ ਸਭ ਤੋਂ ਮਹੱਤਵਪੂਰਨ ਇਨਵੈਸਟਮੈਂਟ, ਕਿਉਂਕਿ ਸਾਹਾਂ ਦੀ ਇਨਵੈਸਟਮੈਂਟ ਤੇ ਹੀ ਸਾਡੀ ਅਗੇਰੀ ਪ੍ਰਾਪਤੀ ਨਿਰਭਰ ਕਰਦੀ ਹੈ। ਇਸ ਲਈ ਇਹ ਇਨਵੈਸਟਮੈਂਟ ਕਿੱਥੇ, ਕਿੰਨੀ ਤੇ ਕਿਵੇਂ ਕਰਨੀ ਹੈ, ਇਸ ਗੱਲ ਦੀ ਸਮਝ ਹੋਣੀ ਸਾਨੂੰ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਹੈ ਕਿ ਇਹੀ ਸਾਡੀ ਜ਼ਿੰਦਗੀ ਦਾ ਗਣਿਤ ਹੈ ਜਿਹੜਾ ਅਸੀਂ ਸਿੱਖਣਾ ਹੈ। ਤੇ ਅੱਜ ਇਸੇ ਹੀ ਗਣਿਤ ਨੂੰ ਸਿੱਖਣ ਲਈ ਇੱਕ ਸਿੱਧਾ ਜਿਹਾ ਫਾਰਮੂਲਾ ਅਸੀਂ ਸਾਰੇ ਕਹਾਣੀ ਜ਼ਰੀਏ ਸਿੱਖਾਂਗੇ। ਇੱਕ ਵਾਰ ਇੱਕ ਰਾਜਾ ਸਵੇਰੇ ਸੈਰ ਕਰਨ ਲਈ ਇਕੱਲਾ ਆਪਣੇ ਮਹਿਲ ਚੋਂ ਨਿਕਲਿਆ ਸੀ ਕਿ ਉਸ ਦੀ ਨਜ਼ਰ ਪਸੀਨੇ ਨਾਲ ਬੇਹਾਲ ਹੋਏ ਇੱਕ ਕਿਸਾਨ ਤੇ ਪਈ, ਜਿਹੜਾ ਆਪਣੇ ਖੇਤ ਵਿੱਚ ਖੇਤੀ ਕਰ ਰਿਹਾ ਸੀ, ਮਿਹਨਤ ਕਰ ਰਿਹਾ ਸੀ। ਰਾਜਾ ਉਸ ਕਿਸਾਨ ਨੂੰ ਪੁੱਛਦਾ ਹੈ ਕਿ ਤੁਸੀਂ ਇੰਨੀ ਮਿਹਨਤ ਕਰਦੇ ਹੋ, ਰੋਜ਼ ਦਾ ਕਿੰਨਾ ਕਮਾ ਲੈਂਦੇ ਹੋ? ਕਿਸਾਨ ਕਹਿੰਦਾ, ਜੀ ਸੋਨੇ ਦਾ ਇੱਕ ਸਿੱਕਾ। ਰਾਜਾ ਉਸ ਕਿਸਾਨ ਨੂੰ ਫਿਰ ਸਵਾਲ ਕਰਦਾ ਹੈ ਤੇ ਪੁੱਛਦਾ ਹੈ ਕਿ ਫਿਰ ਤੁਸੀਂ ਉਸ ਸੋਨੇ ਦੇ ਸਿੱਕੇ ਦਾ ਕੀ ਕਰਦੇ ਹੋ, ਕਿੱਥੇ ਵਰਤਦੇ ਹੋ? ਕਿਸਾਨ ਕਹਿੰਦਾ ਕਿ ਇੱਕ ਹਿੱਸਾ ਮੈਂ ਖੁਦ ਖਾਂਦਾ ਹਾਂ, ਦੂਸਰਾ ਹਿੱਸਾ ਮੈਂ ਉਧਾਰ ਦਿੰਦਾ ਹਾਂ, ਤੀਸਰੇ ਹਿੱਸੇ ਨਾਲ ਮੈਂ ਵਿਆਜ ਉਤਾਰਦਾ ਹਾਂ ਤੇ ਚੌਥਾ ਹਿੱਸਾ ਮੈਂ ਖੂਹ ਵਿੱਚ ਸੁੱਟ ਦਿੰਦਾ ਹਾਂ। ਰਾਜੇ ਨੂੰ ਕਿਸਾਨ ਦੀ ਗੱਲ ਖਾਸ ਸਮਝ ਨਹੀਂ ਆਈ, ਇਸ ਲਈ ਰਾਜੇ ਨੇ ਕਿਸਾਨ ਨੂੰ ਕਿਹਾ ਕਿ ਮੈਨੂੰ ਸਾਰੀ ਗੱਲ ਸਾਫ਼ ਸਿੱਧੇ ਸ਼ਬਦਾਂ ਵਿੱਚ ਦੱਸ। ਕਿਸਾਨ ਹਲਕਾ ਜਿਹਾ ਮੁਸਕਰਾ ਕੇ ਕਹਿੰਦਾ ਹੈ ਕਿ ਇੱਕ ਹਿੱਸਾ ਮੈਂ ਆਪਣੇ ਤੇ ਖਰਚ ਕਰਦਾ ਹਾਂ, ਆਪਣੇ ਖਾਣ ਪੀਣ ਰਹਿਣ ਸਹਿਣ ਤੇ ਕਰਦਾ ਹਾਂ, ਤੇ ਦੂਸਰਾ ਹਿੱਸਾ ਮੈਂ ਆਪਣੇ ਬੱਚਿਆਂ ਨੂੰ ਦਿੰਦਾ ਹਾਂ, ਉਹਨਾਂ ਦੀ ਪਾਲਣ ਪੋਸ਼ਣ ਤੇ ਲਾਉਂਦਾ ਹਾਂ, ਭਾਵ ਕਿ ਉਧਾਰ ਦਿੰਦਾ ਹਾਂ, ਜੋ ਕਿ ਕੱਲ੍ਹ ਨੂੰ ਮੈਨੂੰ ਬਜ਼ੁਰਗੀ 'ਚ ਜਾ ਕੇ ਉਦੋਂ ਵਾਪਸ ਮਿਲਣਾ ਜਦੋਂ ਬਜ਼ੁਰਗੀ 'ਚ ਉਹਨਾਂ ਮੇਰੀ ਸਾਂਭ ਸੰਭਾਲ ਕਰਨੀ ਹੈ। ਤੀਸਰਾ ਹਿੱਸਾ ਮੈਂ ਆਪਣੇ ਬੁੱਢੇ ਮਾਂ-ਬਾਪ ਨੂੰ ਦਿੰਦਾ ਹਾਂ, ਉਹਨਾਂ ਦੇ ਕਰਜ਼ ਦਾ ਵਿਆਜ ਮੋੜਦਾ ਹਾਂ, ਜੋ ਉਹਨਾਂ ਮੇਰਾ ਪਾਲਣ ਪੋਸ਼ਣ ਕੀਤਾ, ਮੈਨੂੰ ਪਾਲ ਪੋਸ ਕੇ ਵੱਡਾ ਕੀਤਾ। ਤੇ ਚੌਥਾ ਹਿੱਸਾ ਮੈਂ ਦਾਨ ਪੁੰਨ 'ਚ ਲਾ ਦਿੰਦਾ ਹਾਂ, ਭਾਵ ਕਿ ਨੇਕੀ ਵਾਲੇ ਖੂਹ 'ਚ ਪਾ ਦਿੰਦਾ ਹਾਂ, ਜਿਸ ਦਾ ਲਾਭ ਮੈਨੂੰ ਲੱਗਦਾ ਹੈ ਕਿ ਮੈਨੂੰ ਅਗਲੇ ਜਹਾਨ 'ਚ ਮਿਲੇਗਾ। ਰਾਜਾ ਕਿਸਾਨ ਦੀ ਇਹ ਗਣਿਤ ਸੁਣ ਕੇ ਇੱਕ ਪਲ ਲਈ ਚੁੱਪ ਜਿਹਾ ਤਾਂ ਹੋ ਗਿਆ, ਪਰ ਖੁਸ਼ ਬਹੁਤ ਹੋਇਆ ਕਿ ਕਿਵੇਂ ਇੱਕ ਇਨਸਾਨ ਆਪਣੀ ਕਮਾਈ ਰਾਸ ਨੂੰ, ਪੂੰਜੀ ਨੂੰ ਸੰਤੁਲਿਤ ਤਰੀਕੇ ਨਾਲ ਇਨਵੈਸਟ ਕਰਦਾ ਹੈ। ਹੁਣ ਰਾਜੇ ਤੇ ਕਿਸਾਨ ਵਿਚਲੀ ਵਾਰਤਾਲਾਪ ਵਿੱਚੋਂ ਜਿਹੜੀ ਗੱਲ ਉਘੜ ਕੇ ਸਾਹਮਣੇ ਆਉਂਦੀ ਹੈ, ਉਹ ਸਾਨੂੰ ਇਹ ਸਿਖਾਉਂਦੀ ਹੈ ਕਿ ਸਾਨੂੰ ਆਪਣੇ ਕੀਮਤੀ ਰਾਸ ਨੂੰ ਕਿਉਂ, ਕਿਵੇਂ, ਕਿੱਥੇ ਤੇ ਕਿੰਨਾ ਇਨਵੈਸਟ ਕਰਨਾ ਚਾਹੀਦਾ ਹੈ। ਹੁਣ ਜੇ ਸੋਚਿਆ ਜਾਵੇ ਤਾਂ ਇਨਸਾਨ ਦਾ ਸਭ ਤੋਂ ਕੀਮਤੀ ਰਾਸ ਉਸ ਦਾ ਸਾਹ ਹੁੰਦਾ ਹੈ, ਉਸ ਦਾ ਵਕਤ ਹੁੰਦਾ ਹੈ। ਇਸ ਲਈ ਸਾਨੂੰ ਸਾਹਾਂ ਦੀ, ਵਕਤ ਦੀ ਇਨਵੈਸਟਮੈਂਟ ਸੋਚ ਕੇ ਕਰਨੀ ਚਾਹੀਦੀ ਹੈ।
ਤੇ ਚੰਗੇ ਕਰਮ 'ਚ, ਚੰਗੀ ਗੱਲ 'ਚ ਕਰਨੀ ਚਾਹੀਦੀ ਹੈ। ਕਿਉਂਕਿ ਅਸੀਂ ਜੋ ਵੀ ਕੰਮ ਕਰਦੇ ਹਾਂ, ਬੇਸ਼ੱਕ ਉਹ ਚੰਗਾ ਹੋਏ ਜਾਂ ਮਾੜਾ, ਉਹਦੇ ਵਿੱਚ ਸਾਨੂੰ ਮੰਜ਼ਿਲ ਮਿਲੇ ਜਾਂ ਨਾ ਮਿਲੇ, ਪਰ ਉਹਦੇ ਵਿੱਚ ਸਾਡੇ ਵਕਤ ਦੀ, ਸਾਡੇ ਸਾਹਾਂ ਦੀ ਇਨਵੈਸਟਮੈਂਟ ਜ਼ਰੂਰ ਹੁੰਦੀ ਹੈ। ਇਸ ਲਈ ਆਪਣੇ ਵਕਤ ਦੀ, ਆਪਣੇ ਸਾਹਾਂ ਦੀ ਇਨਵੈਸਟਮੈਂਟ ਸੋਚ ਕੇ ਕਰੀਏ, ਕਿਉਂਕਿ ਮਾੜੇ ਪਾਸੇ ਲੱਗਾ ਵਕਤ, ਲੱਗੇ ਸਾਹ ਸਾਨੂੰ ਕਦੇ ਵੀ ਉੱਚੇ ਨਤੀਜੇ ਨਹੀਂ ਕੱਢ ਕੇ ਦਿੰਦੇ। ਸੋ ਅਖੀਰ ਜੀਵਨ ਦੇ ਗਣਿਤ ਨੂੰ ਸਮਝ ਕੇ ਆਪਣੇ ਸਾਹਾਂ ਦਾ, ਆਪਣੇ ਵਕਤ ਦਾ ਇੱਕ ਪੂਰਾ ਹਿੱਸਾ ਨੇਕ ਸੋਚ ਨੂੰ ਪ੍ਰਫੁੱਲਤ ਕਰਨ ਵੱਲ, ਪਰਮਾਤਮਾ ਦੇ ਨੇਮ ਪ੍ਰੇਮ ਵੱਲ ਜ਼ਰੂਰ ਲਾਈਏ, ਕਿਉਂਕਿ ਅਖੀਰ ਇਸੇ ਹਿੱਸੇ ਦੀ ਇਨਵੈਸਟਮੈਂਟ ਨੇ ਸਾਡਾ ਲੋਕ ਪਰਲੋਕ ਸਵਾਰਨਾ ਹੈ। ਸਤਿ ਸ਼੍ਰੀ ਅਕਾਲ।